ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਦੂਜੇ ਗੁਰੂ, ਗੁਰੂ ਅੰਗਦ ਸਾਹਿਬ ਜੀ ਬਾਰੇ। ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦਾ ਨਾਮ ਅੰਗਦ ਸਾਹਿਬ ਕਿਵੇਂ ਪਿਆ। ਅੰਗਦ ਦਾ ਭਾਵ ਆ ਆਪਣੇ ਸਰੀਰ ਦਾ ਅੰਗ, ਭਾਵ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਆਪਣੇ ਸਰੀਰ ਦਾ ਅੰਗ ਮੰਨਿਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੀ ਜਨਮ ਦੀ। ਇਹਨਾਂ ਦਾ ਜਨਮ 31 ਮਾਰਚ 1504 ਈਸਵੀ ਨੂੰ ਮੱਤੇ ਦੀ ਸਰਾਂ ਮੁਕਤਸਰ ਸਾਹਿਬ ਵਿੱਚ ਹੋਇਆ। ਤੇ ਇਹਨਾਂ ਦਾ ਜਮਾਂਦਰੂ ਨਾਮ, ਭਾਵ ਇਹਨਾਂ ਦਾ ਜਨਮ ਦਾ ਨਾਂ ਸੀਗਾ ਭਾਈ ਲਹਿਣਾ ਜੀ। ਪਿਤਾ ਦਾ ਨਾਮ ਸੀ ਬਾਬਾ ਫੇਰੂਮੱਲ ਜੀ, ਜੋ ਇੱਕ ਛੋਟੇ ਲੈਵਲ ਦੇ ਸੌਦਾਗਰ ਸੀ। ਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਰਾਮੋ ਜੀ। ਤੇ ਇਹਨਾਂ ਦੇ ਜੀਵਨ ਸਾਥੀ ਸੀ ਮਾਤਾ ਖੀਵੀ ਜੀ। ਤੇ ਇਹਨਾਂ ਦੇ ਬੱਚਿਆਂ ਦਾ ਨਾਮ ਸੀ ਭਾਈ ਦੇਸੂ ਜੀ, ਭਾਈ ਦਾਤੂ ਜੀ ਤੇ ਬੀਬੀ ਅਮਰੋ ਤੇ ਬੀਬੀ ਅਨੋਖੀ। ਤੇ ਆਪਾਂ ਗੱਲ ਕਰੀਏ ਹਰੇਕ ਗੁਰੂ ਦੇ ਜੀਵਨ ਵਿੱਚ ਉਹਨਾਂ ਨੇ ਕੋਈ ਅਜਿਹੀ ਸੇਵਾ ਕੀਤੀ ਹੁੰਦੀ ਹੈ ਜਿਹਦੇ ਕਰਕੇ ਆਪਾਂ ਉਹਨਾਂ ਨੂੰ ਸਾਰੀ ਜ਼ਿੰਦਗੀ ਯਾਦ ਕਰਦੇ ਹਾਂ। ਗੁਰੂ ਅੰਗਦ ਦੇਵ ਜੀ ਦੀ ਸਿੱਖੀ ਵਿੱਚ ਬਹੁਤ ਵੱਡੀਆਂ ਸੇਵਾਵਾਂ ਰਹੀਆਂ ਨੇ, ਪਰ ਇੱਕ ਸੇਵਾ ਜੋ ਉਹਨਾਂ ਨੂੰ ਹਮੇਸ਼ਾ ਆਪਾਂ ਯਾਦ ਕਰਦੇ ਹਾਂ, ਉਹ ਇਹ ਹੈ ਕਿ ਉਹਨਾਂ ਨੇ ਗੁਰਮੁਖੀ ਲਿਪੀ ਨੂੰ ਮਿਆਦਬੰਦ ਤੇ ਇਖਤਿਆਰਮੰਦ, ਭਾਵ ਉਹਦੇ ਵਿੱਚ ਬਹੁਤ ਸੁਧਾਰ ਕੀਤੇ ਤੇ ਸਹੀ ਕੀਤਾ। ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਠਾ ਕੀਤਾ ਤੇ 63 ਸ਼ਲੋਕ ਉਹਨਾਂ ਨੇ ਖੁਦ ਉਚਾਰੇ ਤੇ ਬਾਣੀ ਵਿੱਚ ਦਰਜ ਕੀਤੇ। ਤੇ ਗੱਲ ਕਰੀਏ ਉਹਨਾਂ ਦੇ ਅਕਾਲ ਚਲਾਣੇ ਦੀ, ਭਾਵ ਜਿਹਨੂੰ ਆਪਾਂ ਕਹਿੰਦੇ ਹਾਂ ਜੋਤੀ ਜੋਤ ਸਮਾਉਣਾ, ਉਹ 26 ਮਾਰਚ 1552 ਈਸਵੀ ਨੂੰ ਭਾਵ ਉਹਨਾਂ ਦਾ ਅਕਾਲ ਚਲਾਣਾ, ਭਾਵ ਜੋਤੀ ਜੋਤ ਸਮਾਏ। ਸੋ ਨੌਲੇਜ ਚੰਗੀ ਲੱਗੀ ਤਾਂ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤੇ ਆਪਣੇ ਨਾਲ ਦਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਅਸੀਂ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਲਈ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਤੁਸੀਂ ਸ਼ੇਅਰ ਕਰਨ ਵਾਲੀ ਕੋਸ਼ਿਸ਼ ਤੁਸੀਂ ਕਰਿਆ ਕਰੋ, ਇੱਕ ਛੋਟੀ ਸੇਵਾ ਲਾਇਆ ਕਰੋ ਤਾਂ ਕਿ ਇਹ ਇਤਿਹਾਸ ਹਰ ਤੱਕ ਪਹੁੰਚੇ, ਹਰ ਇੱਕ ਦੁਨੀਆ 'ਤੇ ਜਿਹਨੂੰ ਇਸ ਚੀਜ਼ ਦਾ ਨਹੀਂ ਪਤਾ ਉਹਨਾਂ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।